ਸ਼੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਹੋਏ ਇੱਕ ਪਿੰਡ ਵਿੱਚ ਜਾ ਪਹੁੰਚੇ। ਗੁਰੂ ਜੀ ਉੱਥੇ ਇੱਕ ਦਰਖਤ ਹੇਠਾਂ ਬੈਠ ਗਏ। ਉੱਥੋਂ ਦੇ ਲੋਕ ਸੰਤ ਸਮਝ ਕੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ। ਹਿਰਦੇ ਵਿੱਚ ਪ੍ਰੇਮ ਰੱਖਦੇ ਹੋਏ ਉਹਨਾਂ ਨੇ ਗੁਰੂ ਜੀ ਅੱਗੇ ਸੀਸ ਨਿਵਾਏ। ਉੱਥੋਂ ਦੇ ਲੋਕਾਂ ਨੇ ਕਈ ਦਿਨ ਤੱਕ Guru Nanak Dev Ji ਦੇ ਬਚਨ ਸੁਣੇ ਅਤੇ ਗੁਰੂ ਜੀ ਦੀ ਸੇਵਾ ਕੀਤੀ। ਜਦੋਂ ਕਈ ਦਿਨ ਲੰਘ ਗਏ ਤਾਂ ਇੱਕ ਦਿਨ ਸਾਰੇ ਨਗਰ ਵਾਸੀਆਂ ਨੇ ਆਪਣੇ ਜਾਣ ਲਈ ਤਿਆਰੀ ਕਰ ਲਈ ਅਤੇ ਆਪਣੇ ਘਰਾਂ ਦਾ ਸਮਾਨ ਸੰਭਾਲ ਲਿਆ। ਉਹਨਾਂ ਨੂੰ ਐਦਾਂ ਕਰਦੇ ਵੇਖ ਕੇ ਗੁਰੂ ਜੀ ਨੇ ਬਚਨ ਉਚਾਰੇ ਕਿ ਤੁਸੀਂ ਗੱਡੀਆਂ ਵਿੱਚ ਸਮਾਨ ਲੱਦਿਆ ਹੋਇਆ ਹੈ, ਪਿੰਡ ਛੱਡ ਕੇ ਕਿੱਧਰ ਜਾ ਰਹੇ ਹੋ? ਜਿਹੜੇ ਦੁੱਖ ਕਰਕੇ ਤੁਸੀਂ ਆਪਣਾ ਘਰ ਉਜਾੜ ਦਿੱਤਾ ਹੈ ਅਤੇ ਸਾਰੇ ਪਰਿਵਾਰ ਸਮੇਤ ਹੋਰ ਥਾਂ ਉੱਤੇ ਜਾ ਰਹੇ ਹੋ, ਕੀ ਤੁਹਾਨੂੰ ਕਿਸੇ ਰਾਜੇ ਦਾ ਡਰ ਹੈ? Guru Nanak Dev Ji ਦੀ ਗੱਲ ਸੁਣ ਕੇ ਪਿੰਡ ਦੇ ਲੋਕੀ ਦੋਵੇਂ ਹੱਥ ਜੋੜ ਕੇ ਆਪਣੀ ਦੁੱਖ ਭਰੀ ਗੱਲ ਗੁਰੂ ਜੀ ਅੱਗੇ ਬਿਆਨ ਕਰਨ ਲੱਗੇ। ਪਿੰਡ ਦੇ ਸਾਰੇ ਲੋਕ ਕਹਿਣ ਲੱਗੇ ਕਿ ਹੇ ਗੁਰੂ ਜੀ, ਇਸ ਪਿੰਡ ਵਿੱਚ 6 ਮਹੀਨੇ ਬਾਅਦ ਅਚਾਨਕ ਹੀ ਅੱਗ ਲੱਗ ਜਾਂਦੀ ਹੈ। ਇਸੇ ਮੁਸੀਬਤ ਕਾਰਨ ਅਸੀਂ ਕਿਸੇ ਹੋਰ ਥਾਂ ਚਲੇ ਜਾਂਦੇ ਹਾਂ ਅਤੇ ਮੁੜ ਕੇ ਫਿਰ ਆਪਣੇ ਘਰ ਹੀ ਆ ਜਾਂਦੇ ਹਾਂ। 6ਵੇਂ ਮਹੀਨੇ ਇੱਕ ਦਿਨ ਅੱਗ ਨਾਲ ਕੋਈ ਸਾਡੇ ਘਰ ਸਾੜ ਦਿੰਦਾ ਹੈ। ਅਸੀਂ ਡਰ ਕਰਕੇ ਕੁਝ ਦਿਨਾਂ ਲਈ ਇਹ ਘਰ ਛੱਡ ਕੇ ਕਿਸੇ ਹੋਰ ਪਿੰਡ ਜਾ ਵਸਦੇ ਹਾਂ। ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਚੰਗਾ ਹੈ। ਅਸੀਂ ਹਰ ਪ੍ਰਕਾਰ ਨਾਲ ਤੁਹਾਡੇ ਚਰਨਾਂ ਦੀ ਸੇਵਾ ਕਰਦੇ ਰਵਾਂਗੇ। ਤੁਸੀਂ ਸੰਤ ਸਰੂਪ ਹੋ। ਫਿਰ ਵੀ ਜਿਵੇਂ ਤੁਹਾਡੀ ਇੱਛਾ ਹੋਵੇ, ਤੁਸੀਂ ਕਰੋ। ਦਇਆ ਕਰਨ ਵਾਲੇ ਗੁਰੂ ਜੀ ਨੇ ਬਚਨ ਕੀਤਾ, ਤੁਸੀਂ ਗੁਰੂ ਦੀ ਸਿੱਖੀ ਧਾਰਨ ਕਰ ਲਵੋ, ਫਿਰ ਤੁਹਾਡੇ ਘਰ ਨਹੀਂ ਸੜਨਗੇ। ਸਤਨਾਮ ਦਾ ਸਿਮਰਨ ਕਰੋ। ਆਪਣੇ ਹਿਰਦੇ ਵਿੱਚੋਂ ਡਰ ਨੂੰ ਕੱਢ ਦਿਓ। ਆਪਣੇ ਟਿਕਾਣੇ ਤੇ ਆਰਾਮ ਨਾਲ ਵਸੋ। ਹੁਣ ਅੱਗੇ ਤੋਂ ਅੱਗ ਨਹੀਂ ਲੱਗੇਗੀ। ਪਿੰਡ ਵਿੱਚ ਇੱਕ ਧਰਮਸ਼ਾਲਾ ਦਾ ਨਿਰਮਾਣ ਕਰੋ, ਲੋੜਵੰਦਾਂ ਅਤੇ ਸੰਤਾਂ ਦੀ ਸੇਵਾ ਕਰੋ। ਇਹ ਸੁਣ ਕੇ ਉਹਨਾਂ ਨੂੰ ਹਿਰਦੇ ਵਿੱਚ ਬਹੁਤ ਹੀ ਪ੍ਰਸ਼ੰਸਾ ਹੋਈ ਅਤੇ ਉਹਨਾਂ ਨੇ ਤੁਰੰਤ ਸਿੱਖੀ ਧਾਰਨ ਕਰ ਲਈ। ਉਹ ਘਰ ਛੱਡ ਕੇ ਦੂਜੇ ਪਿੰਡ ਨਾ ਗਏ। ਗੁਰੂ ਜੀ ਦਾ ਬਚਨ ਮੰਨ ਕੇ ਆਪਣੇ ਘਰਾਂ ਵਿੱਚ ਹੀ ਰਹਿੰਦੇ ਰਹੇ। ਸਾਰੀ ਸਮੱਗਰੀ ਅੱਗ ਤੋਂ ਡਰ ਕੇ ਸੰਭਾਲ ਲਈ ਅਤੇ ਗੁਰੂ ਜੀ ਕੋਲ ਲੈ ਕੇ ਆ ਗਏ, ਕਿਉਂਕਿ ਉਹਨਾਂ ਦੇ ਮਨ ਵਿੱਚ ਅੱਗ ਦਾ ਖਤਰਾ ਸੀ। ਸਾਰੇ ਆਦਮੀ ਔਰਤ ਗੁਰੂ ਜੀ ਕੋਲ ਬੈਠ ਗਏ। ਉਸ ਵੇਲੇ ਇੱਕ ਭਿਆਨਕ ਰੂਪ ਵਾਲਾ ਰਾਖਸ਼ ਆਉਂਦਾ ਹੋਇਆ ਉਹਨਾਂ ਆਦਮੀਆਂ ਔਰਤਾਂ ਨੇ ਵੇਖਿਆ। ਉਹ ਦਾਨਵ ਦੇ ਪੈਰ ਪਤਾਲ ਵਿੱਚ ਅਤੇ ਸਰ ਆਕਾਸ਼ ਵਿੱਚ ਸੀ। ਉਸ ਦੀ ਲਾਲ ਰੰਗ ਦੀ ਭਿਆਨਕ ਵੱਡੀ ਦਾੜ੍ਹੀ ਸੀ। ਜਦੋਂ ਦਾਨਵ ਨੇ ਪਿੰਡ ਦੇ ਲੋਕ ਬੈਠੇ ਵੇਖੇ ਤਾਂ ਉਹ ਬਹੁਤ ਕ੍ਰੋਧਿਤ ਹੋਣ ਕਰਕੇ ਅੱਖਾਂ ਤੋਂ ਅੱਗ ਵਰਾਉਣ ਲੱਗਾ ਅਤੇ ਬੋਲਿਆ, ਇਸ ਥਾਂ ਤੇ ਇਹਨਾਂ ਨੇ ਮੇਰਾ ਡਰ ਤਿਆਗ ਦਿੱਤਾ ਹੈ, ਹੁਣ ਮੈਂ ਇਹਨਾਂ ਨੂੰ ਨਹੀਂ ਛੱਡਾਂਗਾ, ਸਭ ਨੂੰ ਮਾਰ ਦੇਵਾਂਗਾ।
ਉਸ ਦੇ ਭਿਆਨਕ ਲੰਬੇ-ਲੰਬੇ ਦੰਦ ਅਤੇ ਚਮੜੇ ਵਰਗੇ ਹੋਠ ਸਨ, ਜਿਨ੍ਹਾਂ ਨੂੰ ਉਹ ਜੀਭ ਨਾਲ ਚੱਟ ਰਿਹਾ ਸੀ। ਉਸ ਦੇ ਹੱਥ ਵਿੱਚ ਬਲਗੀ ਹੋਈ ਅੱਗ ਸੀ, ਜੋ ਪਿੰਡ ਦੇ ਲੋਕਾਂ ਲਈ ਬਹੁਤ ਦੁਖਦਾਈ ਸੀ। ਇਹ ਵੇਖ ਕੇ ਪਿੰਡ ਦੇ ਲੋਕ ਡਰ ਗਏ। ਉਹਨਾਂ ਨੇ ਮੌਤ ਆਈ ਜਾਣ ਲਈ ਚਿਹਰੇ ਪੀਲੇ ਪੂਕ ਹੋ ਗਏ, ਮੂੰਹ ਦੀ ਥੁੱਕ ਸੁੱਕ ਗਈ, ਡਰ ਅਤੇ ਅਸ਼ਾਂਤੀ ਕਾਰਨ ਤਨ ਕੰਬਣ ਲੱਗ ਪਏ ਅਤੇ ਸੁੰਗੜ ਗਏ। ਉਸ ਦਾਨਵ ਨੂੰ ਦੇਖਣ ਦੀ ਹਿੰਮਤ ਨਾ ਰਹੀ। ਉਹਨਾਂ ਨੇ ਅੱਖਾਂ ਬੰਦ ਕਰ ਲਈਆਂ। ਲੋਕ ਆਪਸ ਵਿੱਚ ਕਹਿਣ ਲੱਗੇ, ਹੁਣ ਮੌਤ ਆ ਗਈ, ਹੁਣ ਕਿਸ ਦੇ ਚਰਨਾਂ ਦੀ ਸ਼ਰਨ ਵਿੱਚ ਜਾਈਏ? ਪਹਿਲਾਂ ਹੀ ਘਰਾਂ ਦੇ ਸੜਨ ਦੀ ਚਿੰਤਾ ਸੀ, ਹੁਣ ਪ੍ਰਾਣਾਂ ਦਾ ਅੰਤ ਵੀ ਹੋਣਾ ਹੈ। ਅਸੀਂ ਤਾਂ ਹੁਣ ਤੱਕ ਚਲੇ ਹੀ ਜਾਣਾ ਸੀ, ਇਹਨਾਂ ਮਿਹਰਬਾਨ ਸੰਤਾਂ ਨੇ ਹੀ ਸਾਨੂੰ ਆਖ ਕੇ ਰੋਕ ਲਿਆ। ਹੁਣ ਕੌਣ ਜਾਣਦਾ ਹੈ ਕਿ ਹੁਣ ਕਿਸ ਤਰ੍ਹਾਂ ਬੀਤੇਗੀ, ਜਿਉਂਦੇ ਬਚਾਂਗੇ ਜਾਂ ਮਾਰੇ ਹੀ ਜਾਵਾਂਗੇ। ਜਦੋਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁਰਸ਼ ਇਸਤਰੀਆਂ ਨੂੰ ਕੰਬਦੇ ਵੇਖਿਆ, ਜੋ ਬਹੁਤ ਡਰ ਰਹੇ ਸਨ, ਉਸ ਤੋਂ ਬਾਅਦ ਗੁਰੂ ਜੀ ਨੇ ਉਸ ਦੈਂਤ ਵੱਲ ਆਪਣੀ ਦ੍ਰਿਸ਼ਟੀ ਕੀਤੀ। Guru Nanak Dev Ji ਦੀ ਦ੍ਰਿਸ਼ਟੀ ਪੈਂਦੇ ਹੀ ਉਸੇ ਸਮੇਂ ਵੱਡੇ ਆਕਾਰ ਵਾਲਾ ਦਾਨਵ ਵਿਆਕੁਲ ਹੋ ਕੇ ਧਰਤੀ ਤੇ ਡਿੱਗ ਪਿਆ, ਜਿਵੇਂ ਕੋਈ ਪੁਰਾਣਾ ਦਰਖਤ ਹੋਵੇ ਅਤੇ ਉਹ ਹਵਾ ਦੇ ਝੋਂਕੇ ਨਾਲ ਉਖੜ ਗਿਆ ਹੋਵੇ।
ਉਸੇ ਤਰ੍ਹਾਂ ਨਾਲ ਇਹ ਭਾਰੀ ਅਤੇ ਭਿਆਨਕ ਦਾਨਵ ਭੁਆਟਣੀ ਖਾ ਕੇ ਡਿੱਗ ਪਿਆ। ਡਿੱਗਦੇ ਸਮੇਂ ਹੀ ਉਸ ਨੇ ਆਪਣਾ ਸਿਰ ਸੁੱਟ ਦਿੱਤਾ। ਦਇਆ ਦੇ ਭੰਡਾਰ Guru Nanak Dev Ji ਨੂੰ ਇਹ ਵੇਖ ਕੇ ਉਸ ਤੇ ਦਇਆ ਆ ਗਈ, ਕਿਉਂਕਿ ਅੰਤ ਨੂੰ ਉਸ ਨੇ ਨਿਮਰਤਾ ਦਿਖਾਈ ਸੀ। ਉਸ ਦੇ ਸਿਰ ਨੂੰ ਗੁਰੂ ਜੀ ਨੇ ਚਰਨ ਕਮਲ ਛੁਆਏ। ਗੁਰੂ ਜੀ ਦੇ ਚਰਨਾਂ ਦੀ ਛੋਹ ਨਾਲ ਦਾਨਵ ਦੀ ਬੇਹੋਸ਼ੀ ਦੂਰ ਹੋ ਗਈ ਅਤੇ ਉਸ ਦਾ ਸਰੀਰ ਸੁਚੇਤ ਹੋ ਗਿਆ, ਜਿਵੇਂ ਸ਼ਸਤਰ ਨਾਲ ਫੱਟੜ ਹੋਏ ਨੂੰ ਸੰਜੀਵਨੀ ਬੂਟੀ ਦੇ ਸੁੰਘਾਉਣ ਨਾਲ ਹੋਸ਼ ਆ ਜਾਂਦੀ ਹੈ। ਗੁਰੂ ਜੀ ਦੇ ਤੇਜ ਪ੍ਰਕਾਸ਼ ਦਾ ਅਸਰ ਵੇਖ ਕੇ ਉਸ ਦਾ ਮਨ ਬਹੁਤ ਨਿਮਰਤਾ ਵਿੱਚ ਆ ਗਿਆ। ਕਹਿਣ ਲੱਗਾ, ਗੁਰੂ ਜੀ, ਮੇਰਾ ਅਪਰਾਧ ਬਖਸ਼ ਦਿਓ। ਸਾਧ ਦੇ ਭੇਸ ਵਿੱਚ ਤੁਸੀਂ ਤਾਂ ਪਰਮੇਸ਼ਰ ਹੀ ਹੋ। ਅਗਿਆਨੀ ਹੋਣ ਕਾਰਨ ਮੈਂ ਤੁਹਾਡੀ ਵਡਿਆਈ ਨਹੀਂ ਸੀ ਜਾਣ ਸਕਿਆ। ਤੁਸੀਂ ਤਾਂ ਮਹਾਤਮਾ ਹੋ। ਮੈਂ ਤਾਂ ਇਹਨਾਂ ਲੋਕਾਂ ਤੋਂ ਈਨ ਮਨਾਉਣ ਲਈ ਇਹਨਾਂ ਦੇ ਘਰ-ਬਾਰ ਸਾੜ ਦਿੰਦਾ ਸਾਂ। ਹੁਣ ਤੁਹਾਡੇ ਚਰਨ ਕਮਲ ਛੁਆਇਮ ਹੋਏ ਹਨ। ਤੁਸੀਂ ਜੇ ਇੱਥੇ ਆ ਗਏ ਹੋ ਤਾਂ ਇਹਨਾਂ ਲੋਕਾਂ ਦੇ ਭਾਗ ਜਾਗ ਪਏ ਹਨ। ਹੁਣ ਇਹਨਾਂ ਸਾਰਿਆਂ ਦਾ ਉਧਾਰ ਕਰੋ। ਮੈਂ ਤਾਂ ਤੁਹਾਡੇ ਸੇਵਕਾਂ ਦਾ ਸੇਵਕ ਹਾਂ। ਜੋ ਵੀ ਹੁਕਮ ਕਰੋਗੇ, ਸਦਾ ਹੀ ਉਹੀ ਨਿਸ਼ਚੇ ਨਾਲ ਕਰਾਂਗਾ, ਜਿਸ ਨਾਲ ਦੁੱਖਾਂ ਦਾ ਨਾਸ਼ ਹੋਵੇ। ਦਇਆ ਕਰਨ ਵਾਲੇ ਗੁਰੂ ਜੀ ਨੇ ਵਚਨ ਕੀਤਾ, ਇਸ ਪਿੰਡ ਵਿੱਚ ਧਰਮਸ਼ਾਲਾ ਬਣਾਓ। ਉਸ ਵਿੱਚ ਲੋਕਾਂ ਨਾਲ ਮਿਲ ਕੇ ਕੀਰਤਨ ਕਰਿਆ ਕਰੋ। ਜਦੋਂ ਵੀ ਦੁੱਖ ਤਕਲੀਫ ਆਵੇ, ਸਤਨਾਮ ਦਾ ਸਿਮਰਨ ਕਰਿਆ ਕਰੋ, ਜਿਸ ਨਾਲ ਪਾਪ ਨਸ਼ਟ ਹੋਣ। ਉੱਥੇ ਆਪਣੇ ਸਿਰਾਂ ਤੇ ਪਾਣੀ ਢੋ ਕੇ ਲਿਆਵੋ, ਜਿੱਥੇ ਕਿ ਸੰਗਤ ਵਿੱਚ ਜੁੜ ਕੇ ਲੋਕ ਕਰਤਾਰ ਦੀ ਭਗਤੀ ਕਰਦੇ ਹਨ। ਸੇਵਾ ਕਰਨ ਨਾਲ ਮਨ ਨਿਰਮਲ ਹੋ ਜਾਂਦਾ ਹੈ ਅਤੇ ਜਨਮਾਂ ਜਨਮਾਂ ਦੇ ਪਾਪ ਨਸ਼ਟ ਹੋ ਜਾਂਦੇ ਹਨ। ਸਤਨਾਮ ਦਾ ਸਿਮਰਨ ਕਰਨ ਨਾਲ ਅੰਤ ਸਮੇਂ ਆਸਾਨੀ ਨਾਲ ਮੁਕਤੀ ਪ੍ਰਾਪਤ ਹੋ ਜਾਂਦੀ ਹੈ।
ਜਗਤ ਗੁਰੂ ਜੀ ਦੇ ਉਪਦੇਸ਼ ਸੁਣ ਕੇ ਉਹਨਾਂ ਨੇ ਆਪਣੇ ਸਿਰ ਮੱਥੇ ਤੇ ਪ੍ਰਵਾਨ ਕਰ ਲਈ, ਸੁੰਦਰ ਧਰਮਸ਼ਾਲਾ ਬਣਵਾ ਦਿੱਤੀ ਅਤੇ ਫਿਰ ਮਨ ਵਿੱਚ ਨਿਮਰਤਾ ਰੱਖ ਕੇ ਸੇਵਾ ਕਰਨ ਲੱਗ ਪਏ। ਗੁਰੂ ਜੀ ਧਰਮਸ਼ਾਲਾ ਵਿੱਚ ਬੈਠ ਗਏ ਅਤੇ ਉਹ ਲੋਕਾਂ ਨੂੰ ਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਦੇਣ ਲੱਗੇ। ਮਹਾਨ ਕੀਰਤਨ ਕਰਨ ਲੱਗ ਪਏ। ਸੁੱਖਾਂ ਦੇ ਘਰ ਗੁਰੂ ਜੀ ਨੇ ਭਗਤੀ ਦੀ ਰੀਤ ਸਿਖਾ ਦਿੱਤੀ। ਨੇੜੇ ਤੇੜੇ ਪਿੰਡਾਂ ਦੇ ਲੋਕ ਗੁਰੂ ਜੀ ਦੀ ਅਜਿਹੀ ਰੀਤ ਸੁਣ ਕੇ ਦਰਸ਼ਨ ਕਰਨ ਲਈ ਪ੍ਰੇਮ ਸਹਿਤ ਆਉਂਦੇ, ਭਗਤੀ ਭਾਵ ਸਿੱਖਦੇ ਅਤੇ ਭੈੜੀ ਮੱਤ ਦਾ ਨਾਸ਼ ਕਰਦੇ। ਦੇਸ਼ ਵਿੱਚ ਸਿੱਖੀ ਮਰਿਆਦਾ ਪ੍ਰਸਿੱਧ ਹੋ ਗਈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ Waheguru Ji ਜ਼ਰੂਰ ਲਿਖੋ।